ਗੁਰਾਇਆ ਸ਼ਹਿਰ ਦੀ ਮੁੱਖ ਸਮੱਸਿਆ ਤੇ ਲੋਕਾਂ ਦੀ ਮੰਗ ਪਬਲਿਕ ਬਾਥਰੂਮ ਦੀ ਸੀ, ਜਿਸ ਨੂੰ ਨਗਰ ਕੌਂਸਲ ਗੁਰਾਇਆ ਦੀ ਨਵੀਂ ਬਣੀ ਕੌਂਸਲਰਾਂ ਦੀ ਟੀਮ ਨੇ ਪੂਰਾ ਕਰਕੇ ਅੱਜ ਪਬਲਿਕ ਬਾਥਰੂਮ ਦਾ ਉਦਘਾਟਨ ਕੀਤਾ ਹੈ। ਇਸ ਦਾ ਉਦਘਾਟਨ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਤੇ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਚੌਹਾਨ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਤੇ ਪ੍ਰਧਾਨ ਹਰਮੇਸ਼ ਲਾਲ ਚੌਹਾਨ ਨੇ ਕਿਹਾ ਕਿ ਲੰਬੇ ਸਮੇਂ ਤੋਂ ਇਲਾਕਾ ਨਿਵਾਸੀਆਂ ਦੀ ਇਹ ਮੰਗ ਸੀ ਕਿ ਬੱਸ ਸਟੈਂਡ ਤੇ ਕੋਈ ਵੀ ਪਬਲਿਕ ਪਖਾਨਾ ਨਹੀਂ ਸੀ, ਜਿਸ ਨਾਲ ਰਾਹਗੀਰਾਂ ਨੂੰ ਖਾਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਲੋਕਾਂ ਦੀ ਇਸ ਮੰਗ ਨੂੰ ਨਗਰ ਕੌਂਸਲ ਗੁਰਾਇਆ ਦੀ ਨਵੀਂ ਬਣੀ ਕੌਂਸਲਰਾਂ ਦੀ ਟੀਮ ਦੇ ਯਤਨਾਂ ਨਾਲ ਪੂਰਾ ਕੀਤਾ ਗਿਆ ਹੈ ਅਤੇ ਸ਼ਹਿਰ ਦੇ 13 ਵਾਰਡਾਂ ਦੇ ਵਿਕਾਸ ਕਾਰਜਾਂ ਲਈ 1 ਕਰੋੜ 65 ਲੱਖ ਰੁਪਏ ਦੇ ਟੈਂਡਰ ਖੋਲ੍ਹੇ ਗਏ ਹਨ, ਜਿਨ੍ਹਾਂ ਵਿੱਚੋਂ ਤਕਰੀਬਨ ਹਰੇਕ ਵਾਰਡ ਦੇ ਵਰਕ ਆਰਡਰ ਵੀ ਕੱਟ ਦਿੱਤੇ ਗਏ ਹਨ ਤੇ ਸਾਰੇ ਹੀ ਵਾਰਡਾਂ ਵਿੱਚ ਕੰਮ ਵੀ ਜਲਦ ਹੀ ਸ਼ੁਰੂ ਹੋ ਰਹੇ ਹਨ।
ਹਲਕਾ ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਮਹੱਤਵਪੂਰਨ ਕਸਬਾ ਗੁਰਾਇਆ, ਗੁਰਾਇਆ ਦੀ ਅੱਜ ਨਗਰ ਕੌਂਸਲ ਕਮੇਟੀ ਵੱਲੋਂ ਜਿਹੜਾ ਅੱਜ ਇੱਥੇ ਵਾਸ਼ਰੂਮ ਜਿਹੜਾ ਹੈ ਬੱਸ ਸਟੈਂਡ ਦੇ ਵਿੱਚ ਸੀਗਾ, ਬਹੁਤ ਹੀ ਕਾਫੀ ਸਮੇਂ ਤੋਂ ਜ਼ਰੂਰਤ ਸੀ, ਕਿਉਂਕਿ ਸਾਡੀਆਂ ਇੱਥੇ ਧੀਆਂ ਭੈਣਾਂ ਭਰਾ ਜਿਹੜੇ ਸੀਗੇ, ਉਹਨਾਂ ਨੂੰ ਦਿੱਕਤ ਆਉਂਦੀ ਸੀ ਵਾਸ਼ਰੂਮ ਕਰਨ ਦੀ। ਅੱਜ ਅਸੀਂ ਉਸ ਵਾਸ਼ਰੂਮ ਦਾ ਉਦਘਾਟਨ ਕੀਤਾ ਆ। ਦੂਸਰੇ ਪਾਸੇ ਤੁਹਾਨੂੰ ਇੱਕ ਖੁਸ਼ੀ ਜ਼ਾਹਰ ਕਰਦੇ ਆ ਕਿ 2 ਕਰੋੜ 60 ਲੱਖ ਰੁਪਏ ਦੀ ਲਾਗਤ ਦੇ ਨਾਲ ਤੁਹਾਡੇ ਸਾਹਮਣੇ ਜਿਹੜੇ ਹੈਗੇ ਆ ਉਹ ਟੈਂਡਰ ਖੁੱਲ੍ਹ ਗਏ ਆ, ਜਿਨ੍ਹਾਂ ਦੇ ਕੰਮਾਂ ਦਾ ਆਗਾਜ਼ ਜਿਹੜਾ ਹੈਗਾ ਦਿਨਾਂ ਦੇ ਵਿੱਚ ਹੋ ਜਾਣਾ ਆ। ਜਿੰਨੇ ਵੀ ਸਾਡੇ 13 ਵਾਰਡ ਆ, ਉੱਥੇ ਅਸੀਂ ਇਲੈਕਸ਼ਨ ਦੇ ਵਿੱਚ ਚੋਣਾਂ ਦੇ ਦੌਰਾਨ ਮੇਰੇ ਸਾਥੀ ਪ੍ਰਦੀਪ ਦੁੱਗਲ ਜੀ ਵੀ ਨਾਲ ਹੁੰਦੇ ਸੀ ਜਦੋਂ ਅਸੀਂ ਚੋਣਾਂ ਲੜਦੇ ਸੀ, ਜਿਹੜੇ ਆਪਣੇ ਪ੍ਰਧਾਨ ਹਰਮੇਸ਼ ਜੀ ਵੀ ਨਾਲ ਹੁੰਦੇ ਸੀ। ਅਸੀਂ ਉਹਨਾਂ ਲੋਕਾਂ ਦੇ ਨਾਲ ਕਮਿਟਮੈਂਟ ਕੀਤੀ ਸੀ ਕਿ 1 ਤੋਂ 13 ਵਾਰਡਾਂ ਦਾ ਅਸੀਂ ਜਿਹੜੀ ਉਹ ਕਾਇਆ ਕਲਪ ਕਰਾਂਗੇ। ਹੁਣ ਅਸੀਂ ਉਸ ਦੇ ਉੱਤੇ ਕੰਮ ਕਰਨਾ ਸ਼ੁਰੂ ਕਰਤਾ। 2 ਕਰੋੜ 60 ਲੱਖ ਦੇ ਜਿਹੜੇ ਹੈਗੇ ਆ ਉਹ ਕੰਮਾਂ ਦੇ ਪ੍ਰੋਜੈਕਟ ਜਿਹੜੇ ਸ਼ੁਰੂ ਹੋ ਗਏ, ਟੈਂਡਰ ਖੁੱਲ੍ਹ ਗਏ ਹੈਗੇ ਆ। ਤੁਸੀਂ 13 ਦੇ 13 ਜਿਹੜੇ ਵਾਰਡ ਪ੍ਰਧਾਨ ਹੋ, ਜਿਹੜੇ ਕੌਂਸਲਰ ਸਾਹਿਬਾਨ, ਆਪੋ ਆਪਣੇ ਵਾਰਡਾਂ ਦੇ ਵਿੱਚ ਬਹੁਤ ਹੀ ਵਧੀਆ ਮਿਆਰੀ ਕੰਮ ਜਿਹੜਾ ਹੈਗਾ ਤੁਸੀਂ ਕਰਾਉਣਾ ਆ। ਠੇਕੇਦਾਰਾਂ ਦੇ ਉੱਪਰ ਪੂਰੀ ਪੈਣੀ ਅੱਖ ਰੱਖਣੀ ਹੈਗੀ ਆ ਤਾਂ ਕਿ ਪੂਰਾ ਮਟੀਰੀਅਲ ਲਾ ਕੇ ਜਿਹੜਾ ਹੈਗਾ ਲੋਕਾਂ ਨੂੰ ਆਪਾਂ ਜਿਹੜਾ ਹੈਗਾ ਵਧੀਆ ਕੰਮ ਕਰਾ ਦੇ। ਅਸੀਂ ਕਮਿਟਮੈਂਟ ਆ ਵੀ ਗੁਰਾਇਆ ਸ਼ਹਿਰ ਦੇ ਕਿਹਾ ਸੀ ਕਿ ਗਲੀਆਂ ਨਾਲੀਆਂ ਦੀ ਪੂਰੀ ਸਫਾਈ ਕਰਾਂਗੇ, ਪਾਣੀ ਦੇ ਨਿਕਾਸੀ ਦਾ ਪ੍ਰਬੰਧ ਕਰਾਂਗੇ, ਪੀਣ ਵਾਲੇ ਪਾਣੀ ਦਾ ਜਿਹੜਾ ਹੈਗਾ ਉਹ ਪ੍ਰਬੰਧ ਕਰਾਂਗੇ। ਉਹ ਸਾਰਾ ਹੁਣ ਜਿਹੜਾ ਹੈਗਾ ਅੱਜ ਤੋਂ ਕੰਮ ਜਿਹੜਾ ਹੈਗਾ ਸ਼ੁਰੂ ਹੋ ਗਿਆ ਹੈਗਾ। ਤੁਸੀਂ ਸਾਰੇ ਹੁਣ ਵਧਾਈ ਦੇ ਪਾਤਰ ਹੋ। ਗੁਰਾਇਆ ਸ਼ਹਿਰ ਦੀ ਕਾਇਆ ਕਲਪ ਕਰਨ ਦੇ ਵਿੱਚ ਬਹੁਤ ਵੱਡਾ ਅਸੀਂ ਯੋਗਦਾਨ ਪਾਵਾਂਗੇ। ਇਹ ਨਾਲ ਹੀ ਸਾਡੇ ਚੇਅਰਮੈਨ ਸਾਹਿਬ ਖੜ੍ਹੇ ਨੇ, ਦੁੱਗਲ ਸਾਹਿਬ ਜੀ, ਜਿਹੜਾ ਹੈਗਾ ਅਸੀਂ ਆ ਕੁਝ ਨਾ ਕੁਝ ਜਿਹੜੇ ਇੱਥੇ ਟ੍ਰੈਫਿਕ ਸਮੱਸਿਆ ਹੈਗੀ ਆ ਜਾਂ ਕੋਈ ਸ਼ਹਿਰ ਦੀ ਸੁੰਦਰੀਕਰਨ ਦਾ ਹੈਗਾ ਆ, ਇਹਨਾਂ ਦੇ ਨਾਲ ਰਲ ਮਿਲ ਕੇ ਅਸੀਂ ਸਾਰੀ ਤਰਤੀਬ ਬਣਾਵਾਂਗੇ ਤਾਂ ਕਿ ਟ੍ਰੈਫਿਕ ਦੀ ਸਮੱਸਿਆ ਦੂਰ ਹੋਵੇ। ਅਸੀਂ ਰੇਹੜੀ ਫੜੀਆਂ ਵਾਲਿਆਂ ਲਈ ਵੀ ਕੋਈ ਨਾ ਕੋਈ ਜਿਹੜਾ ਹੈਗਾ ਪ੍ਰੋਜੈਕਟ ਤੇ ਅਸੀਂ ਉਹ ਕੰਮ ਕਰਾਂਗੇ। ਮੈਂ ਕੱਲ੍ਹ ਦੁੱਗਲ ਸਾਹਿਬ ਨੂੰ ਬੇਨਤੀ ਕੀਤੀ ਸੀ ਤਾਂ ਇਹਨਾਂ ਨੇ ਉਹ ਮਨਜ਼ੂਰ ਕੀਤੀ ਹੈਗੀ ਆ, ਤਾਂ ਉਹਦੇ ਲਈ ਆਪਾਂ ਰਲ ਮਿਲ ਕੇ ਸਾਰੇ ਜਿਹੜਾ ਹੈਗਾ ਕਰਾਂਗੇ। ਧੰਨਵਾਦ ਜੀ।
ਇਹ ਲਗਭਗ 2 ਸਰ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਇਹ ਵਾਸ਼ਰੂਮ ਜਿਹੜਾ ਹੈਗਾ ਤਿਆਰ ਹੋਇਆ। ਕੁਝ ਕੁ ਇਹਦੇ ਵਿੱਚ ਮਟੀਰੀਅਲ ਹੋਰ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਵੀ ਪੈਸੇ ਵਿੱਚ ਪੈ ਕੇ ਤਾਂ ਹੋ ਜਾਣਾ, ਮੁਕੰਮਲ ਹੋਇਆ ਹੈਗਾ ਸਾਰਾ, ਠੀਕ ਹੈ ਜੀ।
ਅੱਜ ਸ਼ਹਿਰ ਦੇ ਵਿੱਚ ਸਾਡੀ ਜੋ ਫਸਟ ਮੀਟਿੰਗ ਹੋਈ ਸੀ, ਉਹਦੇ ਟੈਂਡਰ ਖੋਲ੍ਹ ਕੇ ਅੱਜ ਉਹਦਾ ਆਗਾਜ਼ ਕੀਤਾ ਗਿਆ। ਤਕਰੀਬਨ 1 ਕਰੋੜ 65 ਕੁ ਲੱਖ ਦੇ ਜਿਹੜੇ ਵਰਕ ਕੰਮ ਆ, ਉਹਦੇ ਵਰਕ ਆਰਡਰ ਕੱਟ ਕੇ ਉਹ ਠੇਕੇਦਾਰ ਨੂੰ ਦੇ ਦਿੱਤੇ। ਉਹ 7 ਨੰਬਰ ਵਾਰਡ ਦੇ ਵਿੱਚ ਅਸੀਂ ਕੰਮ ਸਟਾਰਟ ਕਰ ਦਿੱਤਾ। 13 ਵਾਰਡਾਂ ਦੇ ਵਿੱਚ ਤਕਰੀਬਨ 2-4 ਦਿਨਾਂ ਦੇ ਵਿੱਚ ਹੀ ਸਾਰੇ ਕੰਮ ਸਟਾਰਟ ਹੋ ਜਾਣਗੇ। ਔਰ ਜੋ ਸਾਰਿਆਂ ਨਾਲੋਂ ਵੱਡੀ ਗੱਲ ਆ ਕਿ ਕਾਫੀ ਟਾਈਮ ਤੋਂ ਸਾਡੇ ਸ਼ਹਿਰ ਨੂੰ ਬਾਥਰੂਮ ਹੈ ਨਹੀਂ ਸੀ ਚੌਂਕਾਂ ਦੇ ਵਿੱਚ। ਜੋ ਵੀ ਆਲੇ ਦੁਆਲੇ ਕੋਈ ਵੀ ਯਾਤਰੀ ਆਉਂਦਾ ਸੀ ਤੇ ਬਾਥਰੂਮ ਕਰਨ ਦੀ ਉਹਨਾਂ ਨੂੰ ਬਹੁਤ ਕਿੱਲਤ ਸੀ, ਸਵਾਰੀਆਂ ਨੂੰ ਕਿੱਲਤ ਸੀ, ਪਰੇਸ਼ਾਨੀ ਹੁੰਦੀ ਸੀ। ਉਹ ਅੱਜ ਸਟਾਰਟ ਕੀਤਾ ਗਿਆ ਹੈ। ਇਹ ਕਾਫੀ 10-15 ਸਾਲ ਤੋਂ ਮੰਗ ਸੀ। ਮੈਂ ਇਹ ਨਹੀਂ ਕਹਿੰਦਾ ਕਿ ਪਿਛਲੀਆਂ ਜੋ ਟੀਮ ਸੀ ਉਹਨੇ ਵਰਕ ਨਹੀਂ ਕੀਤਾ, ਉਹਨੇ ਵਰਕ ਕੀਤਾ, ਪਰ ਜਿਹੜੀ ਇਸ ਵੇਲੇ ਟੀਮ ਹੈ ਉਹ ਸਾਡੀ 13 13 ਕੌਂਸਲਰਾਂ ਦੀ ਬਹੁਤ ਹੀ ਸਮਝਦਾਰ ਔਰ ਤੇਜ਼ ਆ। ਹੁਣ ਮੈਂ ਜਿਹੜੇ ਮੇਰੇ ਪੁਰਾਣੇ ਸਾਥੀ ਆ, ਪਿਛਲੀ ਟਰਮ 'ਚ ਮੈਂ ਵੀ ਰਿਹਾ, ਠੀਕ ਨਹੀਂ, ਇਹ ਨਾ ਸਮਝਣ ਵੀ ਸਾਨੂੰ ਉਹ ਨੀਵਾਂ ਦਿਖਾਉਣ ਲਈ ਕਹਿ ਰਿਹਾ, ਕਿਉਂਕਿ ਅੱਗੇ ਬਟਨਾਂ ਵਾਲਾ ਫੋਨ ਸੀ ਤਾਂ ਹੁਣ ਗਾਹਾਂ ਤੋਂ ਗਾਹਾਂ ਟੈਕਨੋਲੋਜੀ ਵੱਧਦੀ ਗਈ ਆ। ਇਹ ਸਾਡੀ ਟੈਕਨੋਲੋਜੀ ਦੇ ਹਿਸਾਬ ਨਾਲ ਹੀ 13 ਮੈਂਬਰ ਸਾਡੇ ਬਹੁਤ ਹੀ ਤੇਜ਼ ਤਰਾਰ ਕੰਮ ਕਰਨ ਵਾਲੇ ਔਰ ਜ਼ਮੀਨੀ ਪੱਧਰ ਤੇ ਕੰਮ ਕਰ ਰਹੇ ਆ। ਜੇਕਰ ਸ਼ਹਿਰ ਵਾਸੀਆਂ ਨੂੰ ਕੋਈ ਵੀ ਦੁੱਖ ਤਕਲੀਫ ਆ, ਮੇਰੇ ਸਾਥੀਆਂ ਨੂੰ, ਮੇਰੀ ਟੀਮ ਨੂੰ ਮਿਲਣ, ਔਰ ਜੋ ਵੀ ਜੇ ਕਿਸੇ ਨੂੰ ਲੱਗਦਾ ਵੀ ਸਾਡੇ ਨਾਲ ਕਿਤੇ ਧੱਕਾ ਹੁੰਦਾ ਜਾਂ ਸਾਡੇ ਤੋਂ ਰਿਸ਼ਵਤਖੋਰੀ ਕੋਈ ਜੇਕਰ ਹੁੰਦੀ ਆ, ਕੋਈ ਵੀ ਕਰਪਸ਼ਨ ਹੁੰਦੀ ਆ, ਅਸੀਂ ਸਾਡੀ ਕਰਪਸ਼ਨ ਤੋਂ ਵੀ ਆ। ਨੰਬਰ 2 ਤੇ ਸਾਡੀ 13 ਟੀਮਾਂ ਜਿਹੜੇ ਮੈਂਬਰ ਆ, ਯੁੱਧ ਨਸ਼ਿਆਂ ਦੇ ਵਿਰੁੱਧ ਸਰਕਾਰ ਦੇ ਪ੍ਰੋਗਰਾਮ ਨੂੰ ਵੀ ਅਸੀਂ ਸਿਰੇ ਚਾੜ੍ਹਨ ਦੇ ਪੂਰੇ ਯਤਨਸ਼ੀਲ ਆ ਔਰ ਚਾੜ੍ਹ ਰਹੇ ਆ। ਤਕਰੀਬਨ ਹਰੇਕ ਵਾਰਡ ਦੇ ਵਿੱਚ ਯੁੱਧ ਦੇ ਜੋ ਨਸ਼ੇ ਵੇਚਦੇ ਸੀ ਉਹਨਾਂ ਦਾ ਵੀ ਸਫਾਇਆ ਹੋ ਚੁੱਕਾ। ਔਰ ਇਸ ਆਸ ਦੇ ਨਾਲ ਮੈਂ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਸਾਡਾ ਭਰਪੂਰ ਸਾਥ ਦਿਓ ਤਾਂ ਕਿ ਅਸੀਂ ਕੋਈ ਸ਼ਹਿਰ ਦਾ ਸਵਾਰ ਸਕੀਏ।
ਜਿਹੜੇ ਪ੍ਰਧਾਨ ਜੀ, ਕਈ ਇਨਕਰੋਚਮੈਂਟ ਹੋਈਆਂ, ਉਹਨਾਂ ਨੂੰ ਕੋਈ ਅਪੀਲ ਜਾਂ ਜਿਹੜੇ ਹੋਰਡਿੰਗਸ ਵਗੈਰਾ ਲੱਗੇ ਹੋਏ ਆ, ਐਡਵਰਟਾਈਜ਼ਮੈਂਟ ਜਿਹੜੀ ਕੀਤੀ ਜਾ ਰਹੀ ਹੈਗੀ, ਉਹਦੇ ਲਈ ਵੀ ਮੁਨਿਆਦੀ ਤਾਂ ਕਰਾਈ ਜਾ ਰਹੀ ਹੈ, ਕੋਈ ਸਾਡੇ ਮਾਧਿਅਮ ਰਾਹੀਂ ਕੋਈ ਅਪੀਲ ਕਰਨਾ ਚਾਹੋਗੇ?
ਦੇਖੋ, ਜਿਹੜੇ ਮੇਨ ਚੌਂਕ ਦੇ ਵਿੱਚ ਇਨਕਰੋਚਮੈਂਟ ਆ, ਮੈਂ ਅੱਗੇ ਉਹਨਾਂ ਨੂੰ ਦੇ ਦਿੱਤੀ ਸੀ ਵਾਰਨਿੰਗ, ਔਰ ਮੈਂ ਅੱਜ ਵੀ ਕਹਿੰਦਾ ਵੀ ਉਹਨੂੰ ਪਲੀਜ਼ ਇਨਕਰੋਚਮੈਂਟ ਨੂੰ ਨਾ ਕਰਨ, ਅਸੀਂ ਉਹਨੂੰ ਸੁੰਦਰ ਬਣਾਉਣਾ ਚਾਹੁੰਦੇ ਹਾਂ। ਔਰ ਜਿਹੜੇ ਫਾਲਤੂ ਬੋਰਡ ਲੱਗੇ ਆ, ਉਹ ਵੀ 1-2 ਦਿਨਾਂ ਦੇ ਵਿੱਚ ਅਸੀਂ ਲਹਾ ਦੇਣੇ ਆ ਐਡਵਰਟਾਈਜ਼ਮੈਂਟ ਵਾਲੇ। ਔਰ ਅਸੀਂ ਜਲਦ ਹੀ ਆਪਣੇ ਖੰਭੇ ਲਾ ਕੇ ਜੀਟੀ ਰੋਡ ਤੇ ਜਿਹਨੇ ਵੀ ਕਰਾਉਣਾ ਸਾਡੇ ਥਰੂ ਆਪਣੀ ਉਹ ਐਡਵਰਟਾਈਜ਼ਮੈਂਟ ਕਰਾ ਸਕਦਾ, ਤਾਂ ਕਿ ਸਾਨੂੰ ਵੀ ਕੋਈ ਰੈਵਨਿਊ ਆਵੇ।